ਲੜਤੀਆਂ ਵੀ ਮਾਪਿਆਂ ਦਾ ਨਾਮ ਰੋਸ਼ਨ ਕਰਨ ਦੇ ਵਿੱਚ ਪਿੱਛੇ ਨਹੀਂ ਰਹੀਆਂ ਜਿੱਥੇ ਇੱਕ ਪਾਸੇ ਨੌਜਵਾਨਾਂ ਦੇ ਵੱਲੋਂ ਆਪਣੀ ਕਾਮਯਾਬੀ ਦੇ ਝੰਡੇ ਗੱਡੇ ਜਾ ਰਹੇ ਨਹੀਂ ਉੱਥੇ ਹੀ ਹੁਣ ਕੁੜੀਆਂ ਵੀ ਪਿੱਛੇ ਨਹੀਂ ਹਨ ਅਜਿਹੀ ਇੱਕ ਖਬਰ ਨੇ ਸਭ ਨੂੰ ਖੁਸ਼ ਕਰ ਦਿੱਤਾ ਪਟਿਆਲਾ ਸ਼ਹਿਰ ਦੀ ਰਹਿਣ ਵਾਲੀ ਧੀ ਨੇ ਨਾ ਸਿਰਫ ਆਪਣੇ ਪਰਿਵਾਰ ਦਾ ਬਲਕਿ ਪੂਰੇ ਸੂਬੇ ਦਾ ਨਾਮ ਰੋਸ਼ਨ ਕੀਤਾ ਯੂਪੀਐਸਸੀ ਵਰਗੀ ਪ੍ਰੀਖਿਆ ਦੇ ਵਿੱਚੋਂ 300ਵਾਂ ਰੈਂਕ ਹਾਸਿਲ ਕੀਤਾ ਪਿਤਾ ਪੇਸ਼ੇਵਰ ਜੋ ਇੱਕ ਫੋਟੋਗ੍ਰਾਫਰ ਨੇ ਅਤੇ ਮਾਤਾ ਘਰ ਦੇ ਕੰਮਕਾਜ ਦੇਖਦੀ ਹੈ ਦੱਸਦੀ ਹੈ ਕਿ ਸਬਿਕਾ ਹੰਸ ਜਿਸ ਨੇ ਆਪਣੀ ਮਿਹਨਤ ਦੇ ਸਦਕਾ 300ਵਾਂ ਰੈਂਕ ਹਾਸਲ ਕੀਤਾ ਉਸ ਦੇ ਘਰ ਵਿੱਚ ਉਸ ਦਾ ਛੋਟਾ ਭਰਾ ਛੋਟੀ ਭੈਣ ਅਤੇ ਦਾਦੀ ਵੀ ਮੌਜੂਦ ਹੈ ਪੂਰੇ ਪਰਿਵਾਰ ਨੂੰ ਇਸ ਵਕਤ ਖੁਸ਼ੀ ਝੜੀ ਹੋਈ ਹੈ ਤਾਂ 7-8 ਘੰਟੇ ਆਪਣੀ ਮਰਜ਼ੀ ਦੇ ਨਾਲ ਸਬਿਕਾ ਹੰਸ ਪੜ੍ਹਾਈ ਕਰਦੀ ਸੀ ਤੇ ਉਸ ਤੋਂ ਬਾਅਦ ਹੁਣ ਯੂਪੀਐਸਸੀ ਦੇ ਵਿੱਚੋਂ 300ਵਾਂ ਰੈਂਕ ਹਾਸਲ ਕੀਤਾ ਇਸ ਬਾਬਤ ਕੀ ਕੁਝ ਕਹਿਣਾ ਹੈ ਇਸ ਕੁੜੀ ਦਾ ਤੇ ਇਸ ਦੇ ਮਾਪਿਆਂ ਦਾ ਇੱਕ ਵਾਰ ਉਹਨਾਂ ਦੀ ਜ਼ੁਬਾਨੀ ਸੁਣ ਲੈਣੇ ਆ ਮੇਰਾ ਨਾਮ ਸ਼ਿਵੇਕਾ ਹੰਸ ਹੈ ਤੇ ਮੇਰਾ 300 ਰੈਂਕ ਆਇਆ ਯੂਪੀਐਸਸੀ ਐਗਜ਼ਾਮ ਵਿੱਚ ਮੈਂ ਕਿੰਨੇ ਦਿਨ ਹੋ ਗਏ ਟਰਾਈ ਕਰਦੇ ਹਾਂ ਸਰ ਮੈਨੂੰ ਹੋ ਗਿਆ 3-4 ਸਾਲ ਪ੍ਰੈਪਰੇਸ਼ਨ ਕਰਦੇ ਤੇ ਮੇਰਾ ਇਹ ਤੀਜਾ ਅਟੈਂਪਟ ਕਿਸ ਤਰ੍ਹਾਂ ਦੇ ਸੰਘਰਸ਼ ਕਰਨੇ ਪੈਂਦੇ ਜਦੋਂ ਕੋਈ ਆਪਣਾ ਸੁਪਨਾ ਅਚੀਵ ਕਰਦਾ ਹੈ ਡੇਲੀ ਉਹੀ ਡਿਸਪਲਨ ਮੇਨਟੇਨ ਕਰਨਾ ਉਹ ਕਾਫੀ ਮੋਨੋਟਨਸ ਹੋ ਜਾਂਦਾ ਹੈ ਉਹੀ ਰੂਟੀਨ ਕਰਨਾ ਤੇ ਉਸੇ ਵਿੱਚ ਹੀ ਰਹਿਣਾ ਮੈਨੂੰ ਲੱਗਦਾ ਇੱਕ ਸੰਘਰਸ਼ ਹੀ ਹੈ ਮਾਤਾ ਪਿਤਾ ਦਾ ਸੁਪਨਾ ਸੀ ਤੇ ਤੁਹਾਡਾ ਸੁਪਨਾ ਸੀ ਜੀ ਮੈਂ ਮੈਨੂੰ ਕਿਸੇ ਨੇ ਹੀ ਗਾਈਡ ਕੀਤਾ ਤੇ ਮੈਂ ਆਪਣੇ ਪੇਰੈਂਟਸ ਨੂੰ ਦੱਸਿਆ ਤਾਂ ਫਿਰ ਉਹਨਾਂ ਨੇ ਵੀ ਪੂਰੀ ਸਪੋਰਟ ਕੀਤੀ ਮੇਰੀ ਤੇ ਫਿਰ ਮੈਂ ਵੀ ਆਪੇ ਆਪ ਹੀ ਰਿਸਰਚ ਕਰਕੇ ਸੋਚਿਆ ਕਿ ਮੈਂ ਵੀ ਇਹੀ ਕਰਨਾ ਹੈ ਤੁਸੀਂ ਹੁਣ ਜਿਸ ਤਰ੍ਹਾਂ ਤਿਆਰੀ ਕਰਨ ਤੋਂ ਬਾਅਦ ਪ੍ਰੈਕਟਿਸ ਹੁੰਦੀ ਹੈ, ਟ੍ਰੇਨਿੰਗ ਹੁੰਦੀ ਹੈ, ਕੀ ਸੋਚਿਆ ਵੀ ਕਿਹੜੇ ਫੀਲਡ ਦੇ ਵਿੱਚ ਜਾਣਾ ਹੈ? ਅਲੇ ਸਰਵਿਸ ਦਾ ਅਲਾਟ ਹੋਈ ਨਹੀਂ ਹੈ। ਮੈਨੂੰ ਆਇ ਲੱਗਦਾ IRS ਹੋ ਜਾਊਗੀ। ਠੀਕ ਹੈ ਜੀ। ਇਹ ਲੜਕੀਆਂ ਅੱਗੇ ਪੜ੍ਹਨਾ ਚਾਹੁੰਦੀਆਂ ਹਨ। ਉਹਨਾਂ ਨੂੰ ਤੁਸੀਂ ਕੋਈ ਟਿਪ ਦੇਣਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀ ਅਗਰ ਉਹਨਾਂ ਨੇ ਪਰਫਾਰਮ ਕਰਨਾ ਹੁੰਦਾ ਸੀ? ਨਹੀਂ ਮੈਨੂੰ ਲੱਗਦਾ ਕੁੜੀਆਂ ਤੇ ਮੁੰਡੇ ਦੋਨਾਂ ਵਿੱਚ ਹੀ ਪੋਟੈਂਸ਼ੀਅਲ ਹੈ ਤੇ ਤੁਸੀਂ ਜੇ ਟਰਾਈ ਕਰੋ, ਤੁਸੀਂ ਪੂਰੀ ਕੋਸ਼ਿਸ਼ ਕਰੋ ਆਪਣੇ ਏਮ ਦੇ ਲਈ ਤੇ ਤੁਸੀਂ ਵੀ ਇੰਡੀਪੈਂਡੈਂਟ ਬਣੋ ਸਕਸੈਸ ਹਾਸਿਲ ਕਰੋ। ਮੈਨੂੰ ਇਹ ਲੱਗਦਾ ਕਿ ਜੇ ਮੇਰਾ ਮੈਨੂੰ ਵੀ 2-3 ਪ੍ਰਯਾਸ ਲੱਗੇ ਕਰਨ ਲਈ ਤੇ ਉਹਨਾਂ ਦਾ ਵੀ ਹੋ ਜਾਊਗਾ ਜੇ ਤੁਸੀਂ ਜੇ ਉਹ ਟਰਾਈ ਕਰਦੇ ਰਹਿਵੇਂ ਜੇ ਮੇਰੇ ਫਾਦਰ ਫੋਟੋਗ੍ਰਾਫਰ ਹੈ ਮਦਰ ਮੇਰੇ ਹੋਮ ਮੇਕਰ ਹੈ ਹਾਂਜੀ ਮੇਰੀ ਇੱਕ ਭੈਣ ਹੈ ਤੇ ਇੱਕ ਭਰਾ ਹੈ ਤੇ ਮੇਰੇ ਦਾਦੀ ਵੀ ਹੈ ਹਾਂਜੀ ਤੁਹਾਨੂੰ ਸ਼ੁਕਰ ਹੈ ਸਰਕਾਰੀ ਨਹੀਂ ਕੋਈ ਹੈ ਨਹੀਂ मेरा नाम सीमा सू बहुत ज़्यादा खुशी हो रही है कि साड़ी बेटी ने मतलब इतना अच्छा मुकाम हासिल कर काफ़ी अच्छा फील हो रहा है बस एक्सप्लेन भी नहीं कर सकती इस चीज़ को मेहनत आदि देखो सारी इसने ही करी है असं तो सिर्फ इन सपोर्ट करते रहे हैं भी तू कर सकती है बस असं तुम यही पुश करते रहे हैं कर ਕੀ ਆਗਰਾ ਗਰੂਪਟੀ ਬਣਾਉਣੀਆਂ ਨੇ ਨਹੀਂ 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 ਇਹ ਸਾਡੀ ਬੇਟੀ ਇਸ ਲੈਵਲ ਦੀ ਨਹੀਂ ਸੀ ਨਾ ਕਿ ਵੀ ਇਹ ਰੋਟੀਆਂ ਬਣਾਏ ਜਾਂ ਕੁਝ ਕਰੇ ਮਤਲਬ ਇਹਦੇ ਪੋਟੈਂਸ਼ੀਅਲ ਸਾਨੂੰ ਦਿਖਦਾ ਸੀ ਵੀ ਬਹੁਤ ਕੁਝ ਕਰ ਸਕਦੀ ਹੈ ਇਹ ਜੀ ਨਾ ਮਾਮਾ ਨੂੰ ਵੀ ਕੁਝ ਕਹਿਣਾ ਚਾਹੂਗਾ ਜਿਹੜੀਆਂ ਆਪਣੀ ਧੀ ਦੇ ਸੁਪਣਿਆਂ ਨੂੰ ਉੱਪਰ ਦੀ ਕੋਸ਼ਿਸ਼ ਕਰਦੇ ਹਾਂਜੀ ਨਹੀਂ ਚਲੋ ਅੱਜਕੱਲ ਤਾਂ ਇਹੋ ਜਿਹੀ ਨਹੀਂ ਹੈਗੇ ਪੇਰੈਂਟਸ ਹਰ ਕੋਈ ਆਪਣੇ ਬੱਚੇ ਨੂੰ ਸਪੋਰਟ ਹੀ ਕਰਦਾ ਹੈਗਾ ਇਹ ਮਤਲਬ ਜੇ ਬੱਚਾ ਕਰ ਸਕਦਾ ਹੈ ਤਾਂ ਜ਼ਰੂਰ ਮਾਪਿਆਂ ਨੂੰ ਸਾਥ ਦੇਣਾ ਚਾਹੀਦਾ ਹੈ ਆਪਣੇ ਬੱਚਿਆਂ ਨੂੰ ਹਾਂਜੀ ਥੈਂਕ ਯੂ ਜੀ ਨਾਮ ਤੇ ਕੀ ਚਿਰ ਰਹਿਣਾ ਦਾ ਨਾ ਮੇਰਾ ਸੁਨੀਲ ਹੰਸ ਹੈਗਾ ਤੇ ਇੱਥੇ ਰਾਜਪੁਰੇ ਜੀ ਅਸੀਂ ਰਹਿੰਦੇ ਆਂ ਇੱਥੇ ਗਾਂਧੀ ਕਲੋਨੀ ਚ ਤੇ ਵੀ ਨੇ ਇੱਕ ਗੁੱਡ ਅਚੀਵਮੈਂਟ ਕੀਤਾ ਕਿਸ ਤਰ੍ਹਾਂ ਦਾ ਫੂਰ ਅਤਰਾ ਵਰਕ ਨੇ ਅਚੀਵਮੈਂਟ ਇਹੋ ਜਿਹਾ ਹੈ ਕਿ ਮਤਲਬ ਸਾਨੂੰ ਉਹਦੇ ਤੇ ਬੜਾ ਗਰਵ ਮਹਿਸੂਸ ਹੋ ਰਿਹਾ ਸਾਡੇ ਮਤਲਬ ਹਰ ਇੱਕ ਸਾਨੂੰ ਪਾਸ ਹੋਏ ਦੀਆਂ ਵਿਸ਼ੇਜ਼ ਆ ਰਹੀਆਂ ਗੁੱਡ ਵਿਸ਼ੇਜ਼ ਆ ਰਹੀਆਂ ਸ਼ਹਿਰ ਵੱਲ ਸ਼ਹਿਰ ਵੱਲੋਂ ਇਹ ਬਾਰਾਂ ਵੀ ਅਸਿੰਗ ਐਕਸਪੈਂਸਿਵ ਐਨਰਜੀ ਜਿੱਕਰ ਇਸ ਤਰ੍ਹਾਂ ਦਾ ਗੁੱਡ ਅਚੀਵ ਕਰਦੇ ਆਂ ਖਰਚਾ ਬਹੁਤ ਜ਼ਿਆਦਾ ਹੁੰਦਾ ਕਿ ਨਾ ਖਰਚਾ ਮੈਨੂੰ ਤਾਂ ਚਲੋ ਮਹਿਸੂਸ ਨਹੀਂ ਹੋਇਆ ਕਿਉਂਕਿ ਅਸੀਂ ਜਿਵੇਂ ਅਦੀਰ ਜਿਹੜੀ ਇਨਸਟਾਲਮੈਂਟ ਵਾਈਜ਼ ਪੇ ਕਰਦੇ ਰਹੇ ਹਾਂ ਬਟ ਇਹਦੇ ਚ ਕੋਈ ਸਾਨੂੰ ਨਹੀਂ ਮਹਿਸੂਸ ਹੋਇਆ ਵੀ ਇਸ ਸਟੱਡੀਜ਼ ਕੋਈ ਜ਼ਿਆਦਾ ਖਰਚਾ ਹੁੰਦਾ ਹੈਗਾ ਬਸ ਮਿਹਨਤ ਜ਼ਿਆਦਾ ਹੁੰਦੀ ਹੈ ਪਰਿਵਾਰ ਦੇ ਵਿੱਚ ਵੀ ਕੋਈ ਖਰਚਾ ਸਾਡਾ ਇਸ ਲੈਵਲ ਤੇ ਕਿੱਥੇ ਹੈ ਨਿশ্চਿਰ ਪਹਿਲੇ ਤਾਂ ਅਸੀਂ ਨਹੀਂ ਸੋਚਿਆ ਸੀਗਾ ਸਾਨੂੰ ਤਾਂ ਸੀਗਾ ਇੱਕ ਬੱਚਾ ਸਾਡਾ ਚਲੋ ਜਿਵੇਂ ਪੜ ਰਿਹਾ ਇੱਕ ਵੈਸੇ ਅਸੀਂ ਕਹਿੰਦੇ ਸੀ ਵੀ ਗਵਰਨਮੈਂਟ ਜੌਬ ਲੱਗ ਜਾਏ ਜਾਂ ਕੋਈ ਵੀ ਹੈਗਾ ਉਹ ਤਾਂ ਹਰ ਇੱਕ ਦੀ ਸੋਚ ਹੁੰਦੀ ਹੈ ਵੀ ਗਵਰਨਮੈਂਟ ਜੌਬ ਬੱਚਾ ਕਰੇ ਸਾ ਤੇ ਬਟ ਜਦੋਂ ਸਾਨੂੰ ਲੱਗਾ ਵੀ ਸਾਡਾ ਬੱਚਾ ਕੁਝ ਅੱਛਾ ਕਰ ਸਕਦਾ ਤਾਂ ਫਿਰ ਸਾਨੂੰ ਕਿਸੇ ਨੇ ਗਾਈਡ ਕਰਿਆ ਵੀ ਆਪਾਂ ਜਿਹੜੀ ਲਾਈਨ ਹੈਗੀ ਥੋੜੀ ਜੀ ਮਤਲਬ ਇਹੋ ਜੀ ਕਰੋ ਵੀ ਜਿਹਦੇ ਚ ਸਮਾਜ ਨੂੰ ਵੀ ਉਹਦਾ ਫਾਇਦਾ ਹੋਵੇ ਬੱਚੇ ਦਾ ਵੀ ਇੱਕ ਅਲੱਗ ਤੋਂ ਉਹਦਾ ਨਾਮ ਬਣੇ ਤੇ ਮਤਲਬ ਫਿਰ ਸਾਨੂੰ ਜਦੋਂ ਇਹ ਯੂਪੀਐਸ ਦੀ ਜਿਹੜੀ ਇਹਦੀ ਲਾਈਨ ਮਿਲੀ ਤੇ ਅਸੀਂ ਚਲੋ ਬੱਚਿਆਂ ਨੂੰ ਗਾਈਡ ਵੀ ਕਰਦੇ ਰਿਹਾ ਫਿਰ ਨੇ ਸਟਾਰਟ ਕਰਿਆ ਇਹਨੇ ਕੋਸ਼ਿਸ਼ ਕੀਤੀ ਤੇ ਇਹਨੇ ਉਸ ਮਕਾਮ ਨੂੰ ਹਾਸਿਲ ਵੀ ਕਰਿਆ ਆਪਣੇ ਦਾ